ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਾਂ ਪੰਜਾਬੀ ਉਲੰਪਿਆਡ ਦੀ ਤਿਆਰੀ ਲਈ ਤੁਹਾਨੂੰ ਵਿਆਕਰਨ ਦੇ ਮੇਨ ਮੇਨ ਕੁਐਸਚਨ ਹਰ ਰੋਜ਼ ਉਹਨਾਂ ਦੇ ਬਾਰੇ ਵੀਡੀਓ ਅਪਲੋਡ ਕਰਦੇ ਹਾਂ। ਇਹ ਜਿਹੜੇ ਆਪਾਂ ਵਿਆਕਰਨ ਬਾਰੇ ਕੁਐਸਚਨ ਤੁਹਾਨੂੰ ਵੀਡੀਓ ਦੇ ਰੂਪ ਵਿੱਚ ਅਪਲੋਡ ਕਰਦੇ ਹਾਂ, ਉਸ ਵਿੱਚੋਂ ਤੁਹਾਨੂੰ ਪੇਪਰ ਦੇ ਵਿੱਚੋਂ ਵੀ ਕੁਐਸਚਨ ਆਉਣਗੇ। ਜੋ ਤੁਹਾਡੀ ਕਲਾਸ ਦਾ ਪੰਜਾਬੀ ਦਾ ਪੇਪਰ ਹੋਊ, ਉਸ ਵਿਆਕਰਨ ਵਿੱਚ ਵੀ ਕੁਐਸਚਨ ਤੁਹਾਡੇ ਲਈ ਜ਼ਰੂਰੀ ਨੇ। ਪੁੱਤਰ, ਅੱਜ ਆਪਾਂ ਪੜਾਂਗੇ ਬਿਸਮਿਕ। ਬਿਸਮਿਕ ਹੈ ਜਿਨ੍ਹਾਂ ਸ਼ਬਦਾਂ ਦੁਆਰਾ ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਬਿਸਮਿਕ ਕਹਿੰਦੇ ਆ। ਜਿਹੜੇ ਪੁੱਤਰ ਆਪਣੇ ਅੰਦਰਲੇ ਭਾਵਾਂ ਬਾਰੇ ਆਪਾਂ ਨੂੰ ਜਾਣਕਾਰੀ ਦਿੰਦੇ ਆ, ਠੀਕ ਹੈ, ਆਪਣੇ ਅੰਦਰਲੇ ਜਿਹੜੇ ਭਾਵ ਨੇ ਉਹਨਾਂ ਬਾਰੇ ਜਾਣਕਾਰੀ ਦਿੰਦਾ, ਉਹਨੂੰ ਕੀ ਆਪਾਂ ਬਿਸਮਿਕ ਕਹਿੰਦੇ ਆ। ਜਿਵੇਂ ਕਿ ਹਾਏ, ਆਪਾਂ ਜਿਵੇਂ ਕੋਈ ਦੁਖੀ ਹੁੰਦੇ ਹਾਂ, ਆਪਾਂ ਕਹਿ ਦਿੰਦੇ ਹਾਂ ਹਾਏ ਆਹ ਗੱਲ ਹੋ ਗਈ, ਠੀਕ ਆ, ਆਹਾ ਕਿੰਨਾ ਸੋਹਣਾ ਫੁੱਲ ਹੈ, ਆਹਾ ਕਿੰਨਾ ਸੋਹਣਾ ਫੁੱਲ ਹੈ, ਠੀਕ ਹੈ, ਵਾਹ ਜੀ ਵਾਹ। ਇੱਦਾਂ ਦੀਆਂ ਆਪਾਂ ਗੱਲਾਂ ਜਿਹੜੇ ਆਪਣੇ ਅੰਦਰਲੇ ਜਿਹੜੇ ਭਾਵ ਨੇ ਉਹਨਾਂ ਨੂੰ ਪ੍ਰਗਟ ਕਰਦੀਆਂ ਨੇ। ਇਹ ਬਿਸਮਿਕ ਕਿੰਨੇ ਤਰ੍ਹਾਂ ਦੇ ਹੁੰਦੇ ਆ ਪੁੱਤਰ? ਤੁਸੀਂ ਯਾਦ ਰੱਖਣਾ, ਬਿਸਮਿਕ ਹੁੰਦੇ ਨੇ ਨੌ ਤਰ੍ਹਾਂ ਦੇ। ਇਹ ਪੁੱਤਰ ਤੁਸੀਂ ਯਾਦ ਰੱਖਣਾ, ਬਿਸਮਿਕ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਨੌ ਤਰ੍ਹਾਂ ਦੇ। ਬਿਸਮਿਕ ਦੀਆਂ ਕਿੰਨੀਆਂ ਕਿਸਮਾਂ ਨੇ? ਨੌ। ਪਹਿਲੀ ਕਿਹੜੀ ਆ? ਪ੍ਰਸ਼ੰਸਾਵਾਚਕ ਬਿਸਮਿਕ। ਦੂਜੀ ਕੀ ਹੈ? ਸ਼ੋਕਵਾਚਕ ਬਿਸਮਿਕ। ਤੀਜੀ ਹੈਰਾਨੀਵਾਚਕ ਬਿਸਮਿਕ। ਚੌਥੀ ਸੂਚਨਾਵਾਚਕ ਬਿਸਮਿਕ। ਪੰਜਵੀਂ ਸੰਬੋਧਨੀ ਬਿਸ ਬਿਸਮਿਕ ਅਤੇ ਛੇ ਸਤਿਕਾਰਵਾਚਕ ਬਿਸਮਿਕ, ਸੱਤ ਫਿਟਕਾਰਵਾਚਕ ਬਿਸਮਿਕ, ਅੱਠ ਅਸੀਸਵਾਚਕ ਬਿਸਮਿਕ, ਨੌ ਇੱਛਾਵਾਚਕ। ਠੀਕ ਹੈ ਪੁੱਤਰ, ਜਿਵੇਂ ਤੁਹਾਨੂੰ ਕੀ ਹੈ ਨਾਮ ਤੋਂ ਹੀ ਪਤਾ ਲੱਗ ਰਿਹਾ, ਜਿਸ 'ਚ ਕੀ ਆ ਕਿਸੇ ਵਿਅਕਤੀ ਦੀ ਆਪਾਂ ਪ੍ਰਸ਼ੰਸਾ ਕਰਦੇ ਹਾਂ। ਜਿਵੇਂ ਆਪਾਂ ਕਹਿੰਦੇ ਹਾਂ ਸ਼ਾਬਾਸ਼, ਬਹੁਤ ਸੋਹਣਾ ਕੰਮ ਕੀਤਾ, ਠੀਕ ਹੈ। ਸ਼ੋਕਵਾਚਕ ਹੁੰਦਾ ਆਪਾਂ ਜਦੋਂ ਕੀ ਹੈ ਕੋਈ ਦੁੱਖ ਵਾਲੀ ਗੱਲ ਹੋਵੇ, ਠੀਕ ਹੈ, ਜਿਵੇਂ ਆਪਾਂ ਹਾਏ ਰੱਬਾ ਇੱਦਾਂ ਕਿਉਂ ਹੋਇਆ। ਹੈਰਾਨੀ, ਹੈਰਾਨੀ ਹੁੰਦਾ ਪੁੱਤਰ ਜਦੋਂ ਆਪਾਂ ਕੋਈ ਹੈਰਾਨ ਹੋ ਕੇ ਵੀ ਆਹਾ ਆਹਾ ਕੰਮ ਆਹ ਤੁਸੀਂ ਕੀਤਾ, ਠੀਕ ਹੈ। ਸੂਚਨਾਵਾਚਕ ਜਦੋਂ ਆਪਾਂ ਕਿਸੇ ਵਿਅਕਤੀ ਨੂੰ ਸੂਚਨਾ ਦਿੰਦੇ ਹਾਂ, ਕੋਈ ਸੁਚੇਤ ਕਰਦੇ ਹਾਂ, ਠੀਕ ਹੈ, ਜਿੱਦਾਂ ਆਪਾਂ ਕਿਸੇ ਬੱਚੇ ਨੂੰ ਕਹਿ ਦਿੰਦੇ ਹਾਂ ਖਬਰਦਾਰ ਰਹੀਂ ਜੇ ਇਹ ਕੰਮ ਕੀਤਾ, ਠੀਕ ਹੈ। ਸੰਬੋਧਨੀ ਹੁੰਦਾ ਪੁੱਤਰ ਜਦੋਂ ਆਪਾਂ ਕਿਸੇ ਨੂੰ ਸੰਬੋਧਨ ਕਰਦੇ ਹਾਂ, ਠੀਕ ਹੈ, ਜਿਵੇਂ ਆਪਾਂ ਸੰਬੋਧਨ ਕਰਕੇ ਕਿਸੇ ਨੂੰ ਬੁਲਾਉਂਦੇ, ਉਸਨੂੰ ਸੰਬੋਧਨੀ ਕਹਿੰਦੇ ਨੇ। ਫਿਰ ਪੁੱਤਰ ਹੁੰਦਾ ਸਤਿਕਾਰਵਾਚਕ। ਸਤਿਕਾਰਵਾਚਕ ਹੁੰਦਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸੇ ਦਾ ਸਤਿਕਾਰ ਕਰਦੇ ਹਾਂ, ਜੀ ਆਇਆਂ ਨੂੰ। ਫਿਟਕਾਰ ਹੁੰਦਾ ਪੁੱਤਰ ਜਿਵੇਂ ਆਪਾਂ ਕਿਸੇ ਨੂੰ ਲਾਹਨਤ ਦਿੰਦੇ ਹਾਂ ਵੀ ਤੂੰ ਇਹ ਕੰਮ ਕਿਉਂ ਕੀਤਾ, ਠੀਕ ਹੈ, ਫਿਟਕਾਰ ਕਰਦੇ ਹਾਂ, ਫਿੱਟੇ ਮੂੰਹ ਤੇਰੇ। ਅਸੀਸ ਵਾਚਕ ਹੁੰਦਾ ਪੁੱਤਰ ਆਪਾਂ ਜਿਵੇਂ ਕਿਸੇ ਨੂੰ ਅਸੀਸ ਦਿੰਦੇ ਹਾਂ ਵੀ ਜੁਗ ਜੁਗ ਜੀਓ, ਠੀਕ ਹੈ। ਇੱਛਾਵਾਚਕ ਹੁੰਦਾ ਗਾ ਆਪਣੇ ਮਨ ਦੀ ਇੱਛਾ, ਹੇ ਪ੍ਰਭੂ ਮੇਰੇ ਨਾਲ ਇੱਦਾਂ ਹੋ ਜੇ, ਹੇ ਭਗਵਾਨ, ਠੀਕ ਹੈ, ਇੱਦਾਂ ਆਪਣੇ ਮਨ ਦੇ ਭਾਵ। ਪੁੱਤਰ ਜਿੱਦਾਂ ਤੁਹਾਨੂੰ ਨਾਮ ਤੋਂ ਹੀ ਪਤਾ ਲੱਗਿਆ, ਹੁਣ ਆਪਾਂ ਇੱਕ ਇੱਕ ਕਰਕੇ ਸਾਰੀਆਂ ਕਿਸਮਾਂ ਪੜ੍ਹਦੇ ਹਾਂ। ਪ੍ਰਸ਼ੰਸਾਵਾਚਕ ਬਿਸਮਿਕ, ਜਿਹੜੇ ਸ਼ਬਦਾਂ ਤੋਂ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ ਉਸਨੂੰ ਪ੍ਰਸ਼ੰਸਾਵਾਚਕ, ਜਿੱਦਾਂ ਕਿ ਆਸ਼ਕੇ, ਆਹਾ, ਸ਼ਾਬਾਸ਼, ਸ਼ਾਵਾ, ਖੂਬ, ਬੱਲੇ ਬੱਲੇ, ਠੀਕ ਹੈ, ਇੱਦਾਂ ਆਪਾਂ ਕਿਸੇ ਦੀ ਪ੍ਰਸ਼ੰਸਾ ਕਰਦੇ ਹਾਂ। ਪੁੱਤਰ ਤੁਸੀਂ ਨਾ ਇਹਨਾਂ ਨੂੰ ਯਾਦ ਰੱਖਿਓ, ਕਈ ਵਾਰ ਇਹਨਾਂ 'ਚ ਤੁਸੀਂ ਉਲਝ ਜਾਂਦੇ ਹੋ, ਠੀਕ ਹੈ, ਵੀ ਪ੍ਰਸ਼ੰਸਾ ਕਿਹੜਾ, ਸ਼ੋਕ ਕਿਹੜਾ। ਇਹ ਤਾਂ ਵੈਸੇ ਪਤਾ ਹੀ ਲੱਗ ਰਿਹਾ ਪ੍ਰਸ਼ੰਸਾ, ਸ਼ਾਬਾਸ਼ ਇਹ ਕੰਮ ਕੀਤਾ, ਆਸ਼ਕੇ ਤੁਸੀਂ ਇੱਦਾਂ, ਇੱਦਾਂ ਦੇ ਆਪਾਂ ਵਰਤਦੇ ਰਹਿੰਦੇ ਹਾਂ। ਸ਼ੋਕਵਾਚਕ, ਜਿਹੜੇ ਸ਼ਬਦ ਤੋਂ ਦੁੱਖ ਦੇ ਭਾਵ ਪ੍ਰਗਟ ਹੋਣ ਉਸਨੂੰ ਸ਼ੋਕਵਾਚਕ ਵਿਸਮਿਕ ਕਹਿੰਦੇ ਆ। ਜਿਵੇਂ ਹਾਏ ਓਹੋ, ਹਾਏ ਰੱਬਾ, ਠੀਕ ਹੈ, ਇੱਦਾਂ ਦੇ ਭਾਵ, ਇਹ ਕੀ ਹੈ? ਸ਼ੋਕਵਾਚਕ ਨੇ। ਇਹ ਵੀ ਪੁੱਤਰ ਤੁਸੀਂ ਯਾਦ ਕਰਨਾ ਗਾ, ਤੁਹਾਨੂੰ ਪੇਪਰ ਦੇ ਵਿੱਚ ਓਲੰਪੀਆਡ 'ਚ ਇੱਦਾਂ ਆ ਸਕਦਾ ਗਾ ਵੀ ਇਹ ਕਿਹੜਾ ਵਾਕ ਹੈ। ਹੈਰਾਨੀਵਾਚਕ ਹੁੰਦਾ ਪੁੱਤਰ ਜਿਹੜੇ ਸ਼ਬਦ ਵਾਕਾਂ ਵਿੱਚ ਹੈਰਾਨੀ ਦੇ ਭਾਵ ਪ੍ਰਗਟ ਹੋਣ, ਹੈ ਹੈ, ਵਾਹ ਵਾਹ, ਠੀਕ ਹੈ, ਹੈਰਾਨੀ ਵੀ ਹੈ, ਇੱਦਾਂ ਵੀ ਹੁੰਦਾ। ਆਪਾਂ ਜਦੋਂ ਹੈਰਾਨ ਹੋ ਕੇ ਕਿਸੇ ਨੂੰ ਕਹਿੰਦੇ। ਸੂਚਨਾਵਾਚਕ ਹੁੰਦਾ ਪੁੱਤਰ ਕਿਸੇ ਨੂੰ ਸੂਚਨਾ ਦੇਣਾ ਜਾਂ ਖਬਰਦਾਰ। ਆਪਾਂ ਜਿਵੇਂ ਕਿਸੇ ਨੂੰ, ਠੀਕ ਹੈ, ਖਬਰਦਾਰ, ਹਟੋ ਜੀ, ਠਹਿਰ ਜਾ, ਆਪਾਂ ਸੂਚਨਾ ਦਿੰਦੇ ਹਾਂ ਕਿਸੇ ਨੂੰ, ਸੁਚੇਤ ਕਰ ਦਿੰਦੇ ਹਾਂ, ਠੀਕ ਹੈ। ਅੱਗੇ ਆ ਪੁੱਤਰ ਪੰਜ ਸੰਬੋਧਨੀ ਵਿਸਮਿਕ। ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਬੋਲੇ ਜਾਣ ਉਸ ਉਹਨਾਂ ਤੋਂ ਬਾਅਦ ਆਮ ਤੌਰ 'ਤੇ ਕੋਮਾ ਲੱਗਦਾ ਹੈ, ਪਰ ਜੇਕਰ ਉਹਨਾਂ ਦੇ ਪ੍ਰਸੰਗ ਤੋਂ ਪਤਾ ਲੱਗੇ ਕਿ ਸੰਬੋਧਨੀ ਸ਼ਬਦ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ, ਸ਼ੁਕਰਾਨਾ ਆਦਿ ਭਾਵ ਨਾਲ ਜੁੜੇ ਹਨ, ਤਦ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ ਪੁੱਤਰ। ਕਈ ਵਾਰ ਆਪਾਂ ਸੰਬੋਧਨੀ ਨਾਲ ਜੇ ਆਪਾਂ ਕਾਮਿਆਂ ਦੀ ਵਰਤੋਂ ਕਰ ਲਈ ਤਾਂ ਕੀ ਆ ਉਹਨਾਂ ਦੇ ਵਿੱਚ ਕਈ ਵਾਰ ਪੁੱਤਰ ਕੀ ਹੁੰਦਾ ਨਾ, ਆਪਾਂ ਕੋਮਿਆਂ ਦੀ ਵਰਤੋਂ ਕਰ ਲੈਂਦੇ ਹਾਂ, ਪਰ ਉੱਥੇ ਫਿਰ ਸੰਬੋਧਨੀ ਨਹੀਂ ਵਰਤਿਆ ਜਾਂਦਾ, ਠੀਕ ਹੈ। ਜੇ ਕਾਮੇ ਨਹੀਂ ਲੱਗੇ ਹੋਏ ਤਾਂ ਸੰਬੋਧਨੀ ਵਰਤਿਆ ਜਾਂਦਾ। ਜਿਵੇਂ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਓਏ ਕਾਕਾ ਪਾ ਕੇ, ਓਏ ਮੁੰਡਿਓ ਕਹਿ ਕੇ, ਫਿਰ ਇਸ ਤੋਂ ਬਾਅਦ ਕੋਮੇ ਲਾ ਲੈਂਦੇ, ਉੱਥੇ ਸੰਬੋਧਨੀ ਨਹੀਂ ਵਰਤਿਆ ਜਾਂਦਾ। ਪਰ ਜੇ ਕਾਮਾ ਨਹੀਂ ਲੱਗਿਆ ਹੋਇਆ ਇੱਥੇ ਤਾਂ ਸੰਬੋਧਨੀ ਵਰਤਿਆ ਜਾਂਦਾ, ਸਮਝ ਗਏ ਪੁੱਤਰ? ਕਈ ਵਾਰ ਕੀ ਹੁੰਦਾ ਨਾ, ਆਪਾਂ ਕਾਮਿਆਂ ਦੇ ਵਿੱਚ ਜਿਹੜਾ ਕੀ ਹੁੰਦੀ ਹੈ ਗੱਲ ਉਹਨੂੰ ਕਾਮਿਆਂ 'ਚ ਬਦਲ ਦਿੰਦੇ ਹਾਂ ਅਤੇ ਇੱਥੇ ਕੀ ਹੈ ਇੱਕ ਕਾਮਾ ਲਾ ਲੈਂਦੇ ਹਾਂ, ਤਾਂ ਉੱਥੇ ਵਿਸਮਿਕ ਨਹੀਂ ਲੱਗਦਾ। ਜਦੋਂ ਕਾਮੇ ਦੀ ਵਰਤੋਂ ਨਹੀਂ ਹੁੰਦੀ, ਖੁਸ਼ੀ ਗਮੀ ਦੇ ਭਾਵ ਪ੍ਰਗਟ ਕਰਦੇ ਹਾਂ, ਕਾਮਾ ਨਹੀਂ ਲਗਾਇਆ, ਤਾਂ ਉੱਥੇ ਕੀ ਹੈ ਸੰਬੋਧਨੀ ਵਿਸਮਿਕ ਵਰਤਿਆ ਜਾਂਦਾ, ਠੀਕ ਹੈ ਪੁੱਤਰ। ਅੱਗੇ ਹੈ ਸਤਿਕਾਰਵਾਚਕ, ਠੀਕ ਹੈ। ਸਤਿਕਾਰ ਪੁੱਤਰ ਕਿਸੇ ਦੀ ਕੀ ਆ, ਆਪਾਂ ਕਹਿ ਦਈਏ ਸਤਿਕਾਰ ਕਰਨਾ, ਪਿਆਰ ਕਰਨਾ, ਠੀਕ ਹੈ। ਕਿਸੇ ਦਾ ਜਿਹੜੇ ਸ਼ਬਦ ਵਾਕਾਂ ਵਿੱਚ ਸਤਿਕਾਰ ਜਾਂ ਪਿਆਰ ਦੇ ਭਾਵ ਪ੍ਰਗਟ ਕਰਨ ਉਹਨਾਂ ਨੂੰ ਸਤਿਕਾਰਵਾਚਕ ਵਿਸਮਿਕ ਹੈ। ਜਿਵੇਂ ਧੰਨ ਭਾਗ ਤੁਸੀਂ ਸਾਡੇ ਘਰ ਆਏ, ਠੀਕ ਹੈ ਪੁੱਤਰ। ਇਹ 'ਚ ਕੀ ਹੈ? ਸਤਿਕਾਰ ਦੇ ਭਾਵ ਪ੍ਰਗਟ ਹੁੰਦੇ ਆ, ਅਗਲੇ ਦਾ ਆਪਾਂ ਸਤਿਕਾਰ ਕਰਦੇ ਹਾਂ। ਜਿੱਦਾਂ ਕਹਿੰਦੇ ਆਓ ਜੀ, ਬੈਠੋ ਜੀ, ਸਤਿਕਾਰ ਕਰ ਰਹੇ ਹਾਂ ਆਪਾਂ। ਫਿਟਕਾਰਵਾਚਕ ਵਿਸਮਿਕ, ਜਿਹੜੇ ਸ਼ਬਦਾਂ ਤੋਂ ਵਾਕਾਂ ਵਿੱਚ ਫਿਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਹੋਣ ਉਹਨਾਂ ਨੂੰ ਫਿਟਕਾਰਵਾਚਕ ਕਹਿੰਦੇ ਨੇ। ਜਿਵੇਂ ਲੱਖ ਲਾਹਨਤ ਤੇਰੇ, ਠੀਕ ਹੈ, ਵੀ ਤੂੰ ਫੇਲ ਹੋ ਗਿਆ, ਫਿੱਟੇ ਮੂੰਹ ਤੇਰੇ, ਠੀਕ ਹੈ। ਇੱਦਾਂ ਦੇ ਸ਼ਬਦ ਫਿਟਕਾਰ ਦਿੰਦੇ ਹਾਂ ਅਗਲੇ ਨੂੰ, ਲਾਹਨਤ ਦਿੰਦੇ ਹਾਂ ਵੀ ਤੂੰ ਇੱਦਾਂ ਕਿਉਂ ਕੀਤਾ। ਅਸੀਸਵਾਚਕ, ਜਿਹੜੇ ਸ਼ਬਦਾਂ ਵਾਕਾਂ ਵਿੱਚ ਅਸੀਸ ਜਾਂ ਅਸ਼ੀਰਵਾਦ ਦੇ ਭਾਵ ਪ੍ਰਗਟ ਹੋਣ, ਜਿਵੇਂ ਆਪਾਂ ਕਿਸੇ ਨੂੰ ਅਸ਼ੀਰਵਾਦ ਦਿੰਦੇ ਹਾਂ, ਖੁਸ਼ ਜੀ, ਖੁਸ਼ ਰਹੋ, ਜਵਾਨੀਆਂ ਮਾਣੋ, ਠੀਕ ਹੈ। ਇੱਦਾਂ ਆਪਾਂ ਜਿਵੇਂ ਇੱਦਾਂ ਦੇ ਪੁੱਤਰ ਆਪਾਂ ਕੀ ਉਹਨਾਂ ਨੂੰ ਅਸੀਸ ਦਿੰਦੇ ਹਾਂ, ਸਾਈਂ ਜੀਵੇ, ਖੁਸ਼ ਰਹੋ, ਜਵਾਨੀਆਂ ਮਾਣੋ। ਜਿਹੜੇ ਸ਼ਬਦਾਂ ਵਾਕਾਂ ਵਿੱਚ ਅਸੀਸ ਜਾਂ ਅਸ਼ੀਰਵਾਦ ਦੇ ਭਾਵ ਪ੍ਰਗਟ ਕਰਦੇ ਉਹਨਾਂ ਨੂੰ ਅਸੀਸਵਾਚਕ ਕਹਿੰਦੇ ਆ। ਇੱਛਾਵਾਚਕ।
ਅੱਗੇ ਪੁੱਤਰ ਨੌ ਇੱਛਾਵਾਚਕ। ਜਿਹੜੇ ਸ਼ਬਦ ਮਨ ਦੀ ਇੱਛਾ ਦੇ ਭਾਵ ਪ੍ਰਗਟ ਕਰਨ ਉਹਨਾਂ ਨੂੰ ਇੱਛਾ, ਵੀ ਆਪਣੇ ਮਨ 'ਚ ਕੀ ਹੈ, ਕੋਈ ਇੱਛਾ ਹੁੰਦੀ ਹੈ। ਜਿਵੇਂ ਕਹਿੰਦੇ ਆ ਤੁਸੀਂ ਕਹਿੰਦੇ ਹੋ ਹੇ ਭਗਵਾਨ ਮੇਰੇ ਵਧੀਆ ਨੰਬਰ ਆ ਜਾਣ, ਹੇ ਭਗਵਾਨ ਮੇਰਾ ਪੰਜਾਬੀ ਉਲੰਪਿਆਡ ਦਾ ਪੇਪਰ ਕਲੀਅਰ ਹੋ ਜੇ। ਮਤਲਬ ਕਿ ਤੁਹਾਡੀ ਇੱਛਾ ਜਦੋਂ ਅੰਦਰਲੇ ਭਾਵ ਨੂੰ ਪ੍ਰਗਟ ਕਰਦੇ ਆ, ਆਪਣੀ ਇੱਛਾ ਨੂੰ ਪ੍ਰਗਟ ਕਰਦੇ ਆ, ਉਹਨਾਂ ਨੂੰ ਇੱਛਾਵਾਚਕ ਵਿਸਮਿਕ ਕਹਿੰਦੇ ਆ। ਠੀਕ ਹੈ ਪੁੱਤਰ, ਆਪਾਂ ਵਿਸਮਿਕ ਬਾਰੇ ਪੜ੍ਹਿਆ ਗਾ। ਤਾਂ ਪੀਰੀਅਡ ਦੇ ਵਿੱਚ ਕਈ ਵਾਰ ਤੁਹਾਨੂੰ ਇੱਦਾਂ ਵੀ ਆ ਸਕਦਾ, ਕੋਈ ਵਾਕ ਦਿੱਤਾ ਹੋਵੇ, ਤੁਹਾਨੂੰ ਪੁੱਛਿਆ ਹੋਵੇ, ਠੀਕ ਹੈ, ਵੀ ਇਹ ਕੀ ਹੈ, ਕਿਹੜਾ ਕਿਹੜਾ ਹੈਗਾ ਵਿਸ ਕਿਹੜਾ ਵਿਸਮਿਕ ਹੈ। ਇੱਦਾਂ ਹੋ ਸਕਦਾ ਤੁਹਾਨੂੰ ਪੰਜਾਬੀ ਉਲੰਪਿਆਡ 'ਚ ਇੱਦਾਂ ਦੇ ਕੇ ਅਤੇ ਪੁੱਛਿਆ ਜਾਵੇ ਵੀ ਕਿਹੜਾ ਹੈਗਾ। ਜਿੱਦਾਂ ਵਿਆਕਰਨ ਦੇ ਵਿੱਚ ਵੀ, ਪੰਜਾਬੀ ਵਿਆਕਰਨ ਦਾ ਜਦੋਂ ਪੰਜਾਬੀ ਦਾ ਜਦੋਂ ਪੇਪਰ ਹੋਊ, ਉਹਦੇ ਵਿੱਚ ਵੀ ਪੁੱਛਿਆ ਜਾ ਸਕਦਾ ਗਾ ਵੀ ਕਿਹੜਾ ਵਿਸਮਿਕ ਹੈ। ਠੀਕ ਹੈ, ਅਤੇ ਪੰਜਾਬੀ ਉਲੰਪਿਆਡ ਵਿੱਚ ਵੀ ਇੱਦਾਂ ਆ ਸਕਦਾ ਗਾ ਵੀ ਪੁੱਛਿਆ ਜਾਵੇ ਵੀ ਇਹ ਕਿਹੜਾ ਵਿਸਮਿਕ ਹੈ। ਠੀਕ ਹੈ ਪੁੱਤਰ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੁਨੀ, ਧੁਨੀ ਤੋਂ ਕੀ ਬਣਦੇ ਆ? ਸ਼ਬਦ, ਸ਼ਬਦ ਤੋਂ ਬਣਦੇ ਆ ਵਾਕ। ਠੀਕ ਹੈ ਪੁੱਤਰ, ਹੁਣ ਆਪਾਂ ਪੜਾਂਗੇ ਵਾਕ ਬੋਧ। ਵੈਸੇ ਤਾਂ ਤੁਹਾਨੂੰ ਦੱਸਿਆ ਜਾਵੇ ਵਾਕੰਸ਼ ਵੀ ਹੁੰਦਾ ਗਾ, ਉਪਵਾਕ ਵੀ ਹੁੰਦਾ ਗਾ, ਪਰ ਤੁਹਾਡੇ ਜਿਹੜੇ ਤੇ ਇੰਨਾ ਡੀਪਲੀ ਨਹੀਂ ਚੱਲਦੇ ਉਹ। ਵਾਕ ਬੋਧ, ਵਾਕ ਬੋਧ ਵਿਆਕਰਨ ਦਾ ਉਹ ਭਾਗ ਹੈ ਜਿਸ ਵਿੱਚ ਵਾਕ ਬਣਤਰ, ਠੀਕ ਹੈ। ਵਾਕ ਬੋਧ ਮਤਲਬ ਹੁੰਦਾ ਪੁੱਤਰ ਗਿਆਨ, ਬੋਧ ਕੀ ਹੁੰਦਾ? ਗਿਆਨ। ਇਸ ਤਰ੍ਹਾਂ ਕੀ ਹੋਇਆ ਵੀ ਜਿਹੜਾ ਵਾਕਾਂ ਦੇ ਬਾਰੇ ਤੁਹਾਨੂੰ ਗਿਆਨ ਦੇਣਾ ਵੀ ਵਾਕ ਵਿੱਚ ਕੀ ਕੁਝ ਹੈ। ਵਾਕ ਵਾਕ ਬੋਧ ਵਿਆਕਰਨ ਦਾ ਉਹ ਭਾਗ ਹੈ ਜਿਸ ਵਿੱਚ ਵਾਕ ਬਣਤਰ ਦੇ ਨਿਯਮਾਂ, ਵਾਕਾਂ ਦੀ ਵੰਨਗੀ ਆਦਿ ਬਾਰੇ ਵਿਚਾਰ ਕੀ ਵੀ ਵਾਕਾਂ ਦੀ ਕਿਹੜੀ ਬਣਤਰ ਆ, ਕਿਹੜੇ ਨਿਯਮ ਦੇ ਅਕੋਰਡਿੰਗ ਆ, ਠੀਕ ਹੈ, ਇਹ ਸਾਰਾ ਕੁਝ ਪਤਾ ਚੱਲਦਾ ਆ। ਤੁਹਾਨੂੰ ਕੁਐਸਚਨ ਪੰਜਾਬੀ ਉਲੰਪਿਆਡ ਵਿੱਚ ਆਇਆ ਸੀ ਇਹ ਕੁਐਸਚਨ ਵੀ, ਅਤੇ ਆਮ ਤੌਰ 'ਤੇ ਜਿਹੜੇ ਤੁਹਾਨੂੰ ਪੰਜਾਬੀ ਦਾ ਪੇਪਰ ਹੋ ਵਿਆਕਰਨ ਦੇ ਵਿੱਚ ਇਹ ਕੁਐਸਚਨ ਆਉਣ ਦੇ ਬਹੁਤ ਚਾਂਸ ਹੁੰਦੇ ਆ ਪੁੱਤਰ। ਧੁਨੀ ਭਾਸ਼ਾ ਦੀ ਸਾ ਸਭ ਤੋਂ ਛੋਟੀ ਇਕਾਈ ਹੈ। ਤੁਹਾਨੂੰ ਆਇਆ ਸੀ ਵੀ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਧੁਨੀ। ਇਹ ਯਾਦ ਰੱਖਣਾ ਤੁਸੀਂ ਨੇ, ਧੁਨੀ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ। ਧੁਨੀਆਂ ਤੋਂ ਸ਼ਬਦ ਬਣਦੇ ਹਨ, ਸ਼ਬਦਾਂ ਤੋਂ ਵਾਕ। ਠੀਕ ਹੈ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ, ਪਰ ਪੁੱਤਰ ਇੱਕ ਇਹਨਾਂ ਦੇ ਵਿੱਚ ਵਾਕੰਸ਼ ਵੀ ਹੁੰਦੇ ਆ, ਉਪਵਾਕ ਵੀ ਹੁੰਦੇ ਆ, ਤੁਹਾਨੂੰ ਇੰਨਾ ਡੀਪਲੀ ਜਾਣ ਦੀ ਲੋੜ ਨਹੀਂ। ਧੁਨੀਆਂ ਤੋਂ ਸ਼ਬਦ ਅਤੇ ਸ਼ਬਦਾਂ ਤੋਂ ਵਾਕ ਬਣਦੇ। ਭਾਸ਼ਾ ਦੀ ਦੀ ਸਭ ਤੋਂ ਵੱਡੀ ਇਕਾਈ ਵਾਕ, ਸਭ ਤੋਂ ਛੋਟੀ ਇਕਾਈ ਕਿਹੜੀ ਆ? ਧੁਨੀ ਆ, ਸਭ ਤੋਂ ਵੱਡੀ ਇਕਾਈ। ਹੁਣ ਤੁਹਾਨੂੰ ਪੰਜਾਬੀ ਉਲੰਪਿਆਡ ਵਿੱਚ ਇੱਦਾਂ ਆ ਸਕਦਾ, ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਆ? ਸਭ ਤੋਂ ਵੱਡੀ ਇਕਾਈ ਹੈ ਵਾਕ। ਅੱਗੇ ਦੇਖੋ ਪੁੱਤਰ, ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਹੈ ਵਾਕ। ਵਾਕ ਸ਼ਬਦਾਂ ਦੇ ਸਮੂਹ ਨੂੰ ਆਖਦੇ, ਉਸ ਸਮੂਹ ਨੂੰ ਆਖਦੇ ਨੇ ਜਿਸ ਤੋਂ ਗੱਲ ਪੂਰੀ ਤਰ੍ਹਾਂ ਸਮਝ ਆ ਜਾਏ। ਜੇ ਤੁਹਾਨੂੰ ਵਾਕ ਬਾਰੇ ਪੇਪਰ ਵਿੱਚ ਆਉਂਦਾ ਵੀ ਹੈ ਵੀ ਵਾਕ ਤੋਂ ਕੀ ਭਾਵ ਹੈ, ਵਾਕ ਤੋਂ ਭਾਵ ਜਿਸ ਵਿੱਚ ਕੀ ਹੈ ਪੂਰੀ ਗੱਲ ਚੰਗੀ ਤਰ੍ਹਾਂ ਸਮਝ ਆ ਜਾਏ ਜਾਂ ਪੂਰੇ ਜਿਹੜੇ ਭਾਵ ਆ ਸਪਸ਼ਟ ਹੋਣ, ਪੂਰਾ ਉਹਦਾ ਅਰਥ ਨਿਕਲਦਾ ਹੋਵੇ। ਠੀਕ ਹੈ, ਉਹ ਸ਼ਬਦਾਂ ਦਾ ਸਮੂਹ ਹੁੰਦਾ ਹੈ ਜਿਸ ਤੋਂ ਕੀ ਹੈ ਪੂਰਾ ਅਰਥ ਨਿਕਲਦਾ ਹੋਵੇ, ਉਸ ਨੂੰ ਵਾਕ ਬੋਧ ਕਹਿੰਦੇ ਹਨ।
ਵਾਕ ਵਾਕ ਦੇ ਅੰਤ ਉੱਤੇ ਪੂਰਨ ਵਿਸ਼ਰਾਮ। ਪੂਰਨ ਵਿਸ਼ਰਾਮ ਹੁੰਦਾ ਪੁੱਤਰ ਡੰਡੀ। ਤੁਹਾਨੂੰ ਪੇਪਰ ਦੇ ਵਿੱਚ ਆਇਆ ਸੀ, ਪੰਜਾਬੀ ਉਲੰਪਿਆਡ ਵਿੱਚ ਆਇਆ ਸੀ ਵੀ ਜਿਹੜਾ ਕਾਮਾ ਗਾ ਉਹ ਕੀ ਆ? ਅਲਪ ਵਿਰਾਮ ਹੁੰਦਾ ਗਾ। ਜਿਹੜਾ ਵਾਕ ਦੇ ਅੰਤ ਵਿੱਚ ਲੱਗਦਾ ਗਾ ਉਹ ਪੂਰਨ ਵਿਸ਼ਰਾਮ ਹੁੰਦਾ। ਵਾਕ ਨੂੰ ਮੁੱਖ ਤੌਰ 'ਤੇ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ? ਦੋ। ਪੁੱਤਰ, ਇਹ ਕੁਐਸਚਨ ਵੀ ਆ ਸਕਦਾ, ਇਹ ਵਿਆਕਰਨ ਦੇ ਪੇਪਰ 'ਚ ਵੀ ਆ ਸਕਦਾ, ਓਲੰਪੀਅਡ 'ਚ ਵੀ ਆ ਸਕਦਾ ਵੀ ਆਮ ਤੌਰ 'ਤੇ ਕਿੰਨੇ ਹੁੰਦੇ ਨੇ? ਦੋ। ਇੱਕ ਉਦੇਸ਼ ਹੁੰਦਾ, ਇੱਕ ਵਿਧੇਯ ਹੁੰਦਾ। ਉਦੇਸ਼ ਹੁੰਦਾ ਵਿਧੇਯ, ਠੀਕ ਹੈ। ਜਿੱਦਾਂ ਕਿ ਇਹ ਬੱਚਾ ਰੋ ਰਿਹਾ ਹੈ, ਬੱਚਾ ਰੋ ਰਿਹਾ, ਬੱਚਾ ਕੀ ਆ? ਉਦੇਸ਼ ਆ। ਅੱਗੇ ਲੜਕਾ ਪੜ੍ਹ ਰਿਹਾ ਹੈ, ਲੜਕੇ ਕੀ ਹੈ? ਲੜਕੇ ਪੜ੍ਹ ਰਹੇ ਹਨ, ਲੜਕੇ ਕੀ ਆ? ਉਦੇਸ਼। ਮੀਂਹ ਪੈ ਰਿਹਾ, ਮੀਂਹ ਕੀ ਆ? ਉਦੇਸ਼। ਪੰਛੀ ਉੱਡ ਜਾਣਗੇ, ਪੰਛੀ ਕੀ ਆ? ਉਦੇਸ਼ ਆ। ਜਿਹੜਾ ਬਾਕੀ ਹੁੰਦੇ ਨੇ, ਜਿੱਦਾਂ ਕੀ ਆ, ਰੋ ਰਿਹਾ ਹੈ, ਪੜ੍ਹ ਰਹੇ ਹਨ, ਪੈ ਰਿਹਾ ਹੈ, ਉੱਡ ਜਾਣਗੇ, ਵਾਕ ਦੇ ਵਿਧੇਯ ਹਨ। ਉਦੇਸ਼ ਅਤੇ ਵਿਧੇਯ ਨੂੰ ਮਿਲਾ ਕੇ ਪੂਰਨ ਵਾਕ ਬਣਦਾ, ਠੀਕ ਹੈ ਪੁੱਤਰ। ਇਹਦੇ ਵਿੱਚ ਕਰਤਾ ਜਿਹੜਾ ਹੁੰਦਾ ਉਹਨੂੰ ਉਦੇਸ਼ ਕਹਿੰਦੇ ਆ, ਯਾਦ ਰੱਖਣਾ, ਇਹ ਕੁਐਸਚਨ ਆਇਆ ਸੀ ਤੁਹਾਨੂੰ ਪੁੱਤਰ। ਜਿੱਦਾਂ ਕਿ ਇਹ ਪੇਪਰ ਵਿਆਕਰਨ ਦੇ ਵਿੱਚ ਇੱਦਾਂ ਕੁਐਸਚਨ ਆ ਜਾਂਦਾ ਵੀ ਵਾਕ ਦੀਆਂ ਕਿੰਨੀਆਂ ਕਿਸਮਾਂ ਨੇ? ਵਾਕ ਦੀਆਂ ਤਿੰਨ ਕਿਸਮਾਂ ਨੇ, ਯਾਦ ਰੱਖਣਾ: ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ। ਇਹ ਕੁਐਸਚਨ ਤੁਹਾਨੂੰ ਵਿਆਕਰਨ ਵਿੱਚ ਆ ਸਕਦਾ ਹੈ, ਘੱਟੋ ਘੱਟ ਤੁਹਾਡੇ ਸੱਤਰ ਪਰਸੈਂਟ ਚਾਂਸ ਨੇ ਪੇਪਰ ਦੇ ਵਿੱਚ ਆਉਣ ਦੇ। ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ। ਸਧਾਰਨ ਕਿਹੜਾ? ਸਧਾਰਨ ਵਾਕ ਕਿਹੜਾ ਹੁੰਦਾ? ਜਿਸ ਵਾਕ ਵਿੱਚ ਕੇਵਲ ਇੱਕ ਹੀ ਕਿਰਿਆ ਹੋਵੇ ਉਸਨੂੰ ਸਧਾਰਨ ਕਹਿੰਦੇ ਹਨ, ਠੀਕ ਹੈ ਪੁੱਤਰ। ਸਧਾਰਨ ਹੁੰਦਾ ਜਿਹਦੇ ਵਿੱਚ ਇੱਕ ਕਿਰਿਆ ਹੁੰਦਾ। ਸੰਯੁਕਤ ਦੇ ਵਿੱਚ ਉਸਨੂੰ ਸਧਾਰਨ ਵਾਕ, ਜਿਵੇਂ ਬੱਚਾ ਰੋ ਰਿਹਾ ਹੈ, ਲੜਕਾ ਖੇਡਦਾ ਹੈ, ਠੀਕ ਹੈ। ਸਧਾਰਨ ਵਾਕ ਹੁੰਦਾ ਪੁੱਤਰ ਜਿਹਦੇ ਵਿੱਚ ਇੱਕ ਕਿਰਿਆ ਹੋਵੇ। ਸੰਯੁਕਤ, ਜਦੋਂ ਦੋ ਸਧਾਰਨ ਜਾਂ ਸਮਾਨ ਵਾਕਾਂ ਨੂੰ ਸਮਾਨ ਯੋਜਕਾਂ ਨਾਲ ਜੋੜ ਕੇ ਇੱਕ ਵਾਕ ਬਣਾਇਆ ਜਾਵੇ ਉਸ ਜਾਵੇ ਅਤੇ ਕੋਈ ਉਪਵਾਕ ਇੱਕ ਦੂਜੇ 'ਤੇ ਆਧਾਰਿਤ ਨਾ ਹੋਵੇ ਤਾਂ ਇਸ ਨਵੇਂ ਬਣੇ ਵਾਕ ਨੂੰ ਸੰਯੁਕਤ ਵਾਕ ਕਹਿੰਦੇ ਨੇ। ਜਦੋਂ ਦੋ ਸਧਾਰਨ ਵਾਕ ਹੁੰਦੇ ਨੇ, ਸੰਯੁਕਤ ਵਾਕ ਕੀ ਹੁੰਦਾ? ਜਦੋਂ ਦੋ ਸਧਾਰਨ ਵਾਕ ਜਿਹ 'ਚ ਇੱਕ ਹੀ ਕਿਰਿਆ, ਠੀਕ ਹੈ, ਦੋ ਲਏ ਜਾਂਦੇ ਨੇ ਇਹ ਸਧਾਰਨ ਵਾਕ, ਉਹਨਾਂ ਨੂੰ ਕੀ ਹੈ, ਸਮਾਨ ਯੋਜਕਾਂ ਦੇ ਨਾਲ ਜੋੜ ਕੇ ਇੱਕ ਵਾਕ ਬਣਾਇਆ ਜਾਂਦਾ ਗਾ, ਠੀਕ ਹੈ। ਕਈ ਵਾਰ ਕਹਿੰਦਾ ਵੀ ਪੁੱਤਰ ਜਿਹੜਾ ਕੋਈ ਕੋਈ ਉਪਵਾਕ ਇੱਕ ਦੂਜੇ 'ਤੇ ਆਧਾਰਿਤ ਨਾ ਹੋਵੇ, ਠੀਕ ਹੈ, ਇੱਕ ਦੂਜੇ 'ਤੇ ਆਧਾਰਿਤ ਨਹੀਂ ਹੁੰਦੇ, ਇਹਨਾਂ ਦਾ ਕੀ ਹੈ, ਆਪਣਾ ਹੀ ਮਤਲਬ ਹੁੰਦਾ ਦੋਨਾਂ ਵਾਕਾਂ ਦਾ। ਜਿੱਦਾਂ ਆਪਾਂ ਉਦਾਹਰਨ ਕਰਦੇ ਹਾਂ, ਮਾਤਾ ਖਾਣਾ ਪਕਾ ਰਹੀ ਹੈ, ਇਹ ਇੱਕ ਵਾਕ ਹੈ। ਬੱਚੇ ਖੇਡ ਰਹੇ ਨੇ, ਇਹ ਅਲੱਗ ਹੈ, ਇਹਨੂੰ ਪਰ ਦੇ ਨਾਲ ਜੋੜ ਦਿੱਤਾ ਜਿਹੜਾ ਸੰਯੁਕਤ ਹੋ ਗਿਆ। ਮੋਹਨ ਗੀਤ ਗਾ ਰਿਹਾ ਹੈ ਅਤੇ ਸੋਹਣ ਨੇ ਕਵਿਤਾ ਪੜ੍ਹੀ ਅਤੇ, ਠੀਕ ਹੈ, ਇਹਦੇ ਨਾਲ ਜੋੜ ਦਿੱਤਾ। ਇਹ ਸਧਾਰਨ ਵਾਕ ਦਾ ਆਪਣਾ ਅਰਥ ਹੈ, ਇਹਦਾ ਆਪਣਾ ਅਰਥ ਹੈ, ਇੱਕ ਦੂਜੇ 'ਤੇ ਆਧਾਰਿਤ ਨਹੀਂ ਹੈਗੇ, ਠੀਕ ਹੈ। ਪਰ ਜਿਹੜਾ ਮਿਸ਼ਰਤ ਹੁੰਦਾ ਗਾ ਉਸ ਦੇ ਵਿੱਚ ਉਹ ਇੱਕ ਦੂਜੇ 'ਤੇ ਆਧਾਰਿਤ ਹੁੰਦੇ ਹਨ। ਜਿਸ ਵਾਕ ਵਿੱਚ ਇੱਕ ਪ੍ਰਧਾਨ ਉਪਵਾਕ ਅਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੋਣ ਉਸਨੂੰ ਮਿਸ਼ਰਤ ਵਾਕ ਕਹਿੰਦੇ ਨੇ। ਜਿਹਦੇ ਵਿੱਚ ਇੱਕ ਤਾਂ ਪ੍ਰਧਾਨ ਮੇਨ ਜਿਹੜਾ ਉਪਵਾਕ ਹੁੰਦਾ ਉਹ ਹੁੰਦਾ ਅਤੇ ਦੂਜਾ ਕੀ ਹੈ, ਅਧੀਨ ਹੁੰਦਾ। ਇਹਦਾ ਮਤਲਬ ਪੁੱਤਰ ਜਿਹੜਾ ਪਹਿਲਾ ਉਪਵਾਕ ਆ ਨਾ ਉਹ ਮੇਨ ਹੁੰਦਾ ਗਾ ਅਤੇ ਦੂਜਾ ਉਹਦੇ ਅਧੀਨ ਹੁੰਦਾ ਵੀ ਇਸ 'ਤੇ ਨਿਰਭਰ ਕਰਦਾ ਗਾ। ਇੱਕ ਪ੍ਰਧਾਨ ਹੁੰਦਾ ਉਹ ਜ਼ਰੂਰੀ ਹੁੰਦਾ ਗਾ, ਦੂਜਾ ਕੀ ਉਸ 'ਤੇ ਨਿਰਭਰ ਹੁੰਦਾ ਗਾ। ਜਿਵੇਂ ਹਰਪ੍ਰੀਤ ਖੁਸ਼ ਹੈ ਕਿਉਂਕਿ ਉਹ ਜਮਾਤ ਵਿੱਚ ਪਹਿਲੇ ਨੰਬਰ 'ਤੇ ਹੈ। ਪਹਿਲਾ ਕੀ ਹੈ? ਪ੍ਰਧਾਨ ਹੈ। ਪ੍ਰਧਾਨ ਕੀ ਹੈ? ਉਹ ਖੁਸ਼ ਹੈ। ਇਹ ਕੀ ਹੈ? ਕਿਉਂਕਿ ਇਹ ਕਿਉਂਕਿ ਉਹ ਜਮਾਤ ਵਿੱਚ ਪਹਿਲੇ ਨੰਬਰ 'ਤੇ ਹੈ। ਹਰਪ੍ਰੀਤ ਖੁਸ਼ ਹੈ ਕਿਉਂਕਿ ਜਮਾਤ ਵਿੱਚ ਪਹਿਲੇ ਨੰਬਰ। ਇੱਕ ਜਿਹੜਾ ਸੀ ਪ੍ਰਧਾਨ ਹੈ, ਉਹ ਕੀ ਹੈ? ਇੱਕ ਦੂਜੇ ਦੇ ਅਧੀਨ ਨੇ, ਇੱਕ ਦੂਜੇ ਦੇ ਅਧੀਨ ਉਪਵਾਕ ਹੈ। ਅੱਗੇ ਦੇਖੋ ਪੁੱਤਰ, ਹਾਂ ਇਹ ਵੈਸੇ ਹੀ ਪੜ੍ਹ ਲਓ। ਹਾਂ ਵਾਚਕ ਹੁੰਦਾ ਜਿਸ ਦੇ ਵਿੱਚ ਕੀ ਆ, ਹਾਂ ਪੱਕੀ ਹੋਵੇ, ਮੈਂ ਸਕੂਲ ਜਾ ਰਿਹਾ। ਜੇ ਹੁੰਦਾ ਮੈਂ ਸਕੂਲ ਨਹੀਂ ਜਾ ਰਿਹਾ ਤਾਂ ਉਹ ਨਾ ਵਾਚਕ ਹੋ ਜੂ। ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਅਸੀਂ ਦੇਸ਼ ਨੂੰ ਪਿਆਰ ਨਹੀਂ ਕਰਦੇ ਤਾਂ ਨਾ ਵਾਚਕ ਹੋ ਗਿਆ। ਨਾ ਵਾਚਕ ਜਿਵੇਂ ਮੈਂ ਸਕੂਲ ਨਹੀਂ ਜਾਵਾਂਗਾ, ਜੇ ਮਿਹਨਤ ਨਹੀਂ ਕਰੋਗੇ ਤਾਂ ਪਾਸ ਨਹੀਂ ਹੋਵਾਂਗੇ। ਠੀਕ ਹੈ ਪੁੱਤਰ, ਇੱਥੇ ਕੀ ਹੈ? ਨਾ ਵਾਚਕ ਨਹੀਂ ਨਾਲ ਵਰਤਦਾ ਗਾ। ਪ੍ਰਸ਼ਨਵਾਚਕ ਹੁੰਦਾ ਜਿਹ 'ਚ ਕੋਈ ਪ੍ਰਸ਼ਨ ਪੁੱਛਿਆ ਜਾਂਦਾ। ਵਿਸਮੈਵਾਚਕ ਉਹੀ ਹੈ ਵਿਸਮਿਕ, ਜਿਹੜਾ ਆਪਾਂ ਅੱਗੇ ਕਰ ਚੁੱਕੇ ਹਾਂ। ਇਸ ਦੇ ਵਿੱਚ ਐਦਾਂ ਦਾ ਕੀ ਹੈ, ਚਿੰਨ੍ਹ ਲੱਗਿਆ ਹੁੰਦਾ, ਇਹ ਵਿਸਮਿਕ ਚਿੰਨ੍ਹ ਹੁੰਦਾ ਗਾ। ਕਰ ਲਿਓ ਪੰਜਾਬੀ ਉਲੰਪਿਆਡ ਅਤੇ ਵਿਆਕਰਨ ਵਿੱਚੋਂ, ਇਸ ਵਿੱਚ ਬਹੁਤ ਕੁਐਸਚਨ ਆਉਣ ਦੇ ਚਾਂਸ ਨੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇ। ਅੱਜ ਆਪਾਂ ਨੇ ਵਾਕਬੋਧ ਅਤੇ ਵਿਸਮਿਕ ਦੋਨੇ ਪੜ੍ਹੇ ਆ। ਇਹ ਪੰਜਾਬੀ ਉਲੰਪਿਆਡ ਅਤੇ ਪੰਜਾਬੀ ਵਿਆਕਰਨ ਦੇ ਪੇਪਰ ਵਾਸਤੇ ਬਹੁਤ ਜ਼ਰੂਰੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ। ਰੋਜ਼ ਆਪਾਂ ਕੋਈ ਨਾ ਕੋਈ ਵੀਡੀਓ ਬਣਾਈਏ ਤਾਂ ਪਲੀਜ਼ ਤੁਸੀਂ ਸੁਜੈਸਟ ਕਰ ਦਿਆ ਕਰੋ ਵੀ ਕਿਸ ਟੋਪਿਕ ਬਾਰੇ ਤੁਹਾਨੂੰ ਲੋੜ ਹੈ, ਅਤੇ ਆਪਾਂ ਉਲੰਪਿਆਡ ਅਤੇ ਵਿਆਕਰਨ ਦੀ ਵਧੀਆ ਤਿਆਰੀ ਕਰਾਉਣੀ ਹੈ ਤੁਹਾਨੂੰ, ਅਤੇ ਇਸ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।